ਅਸੀਂ ਪਹਿਲਾਂ ਬਿਆਨਾਂ ਰਾਹੀਂ ਸਮਝਾਉਣ ਦਾ ਯਤਨ ਕੀਤਾ, ਮੈਂ ਉਸ ਵੇਲੇ ਐਕਟਿੰਗ ਪ੍ਰਧਾਨ ਸੀ, ਤੇ ਅਖੀਰ ਜਦ ਨਹੀਂ ਹਟੇ ਅਸੀਂ ਅਸਤੀਫਾ ਦੇ ਕੇ ਪਾਸੇ ਹੋ ਗਏ। ਟੌਹੜਾ ਸਾਹਿਬ ਨੇ ਦਿੱਤਾ ਅਸਤੀਫਾ, ਮੈਂ ਦਿੱਤਾ, ਬੀਬੀ ਕੁਲਦੀਪ ਕੌਰ ਸੀ, ਗੁਰਵਿੰਦਰ ਸਿੰਘ ਸ਼ਾਮਪੁਰਾ ਸੀ, ਸੁਰਜੀਤ ਸਿੰਘ ਚੀਮਾ ਸੀ, ਅਸੀਂ ਪੰਜ ਪਹਿਲਾਂ ਆਏ, ਫਿਰ ਬਾਕੀ ਹੋਰ ਬੰਦੇ ਆ ਗਏ, ਅਸੀਂ ਅਸਤੀਫਾ ਦੇ ਕੇ ਪਾਸੇ ਹੋ ਗਏ। ਚਲੋ 5 ਸਾਲ ਲੜਾਈ ਲੜਦੇ ਰਹੇ, ਮੁੜ ਕੇ ਇਹਨਾਂ ਨੂੰ ਬਰਾਬਰ ਲਿਆਂਦਾ ਜਦੋਂ ਅਮਰਿੰਦਰ ਦੀ ਸਰਕਾਰ ਬਣ ਗਈ, ਤੇ ਫਿਰ ਉਹ ਸਮਝੌਤੇ ਦਾ ਰਾਹ ਤੁਰਿਆ। ਉੱਥੇ ਗੱਲ ਫੇਰ ਇਹੀ ਆਈ। ਇਹਨਾਂ ਵੱਲੋਂ ਲੌਜਿਕ ਇਹ ਸੀ ਵੀ ਜਿੰਨੇ ਤੁਹਾਡੇ ਮੈਂਬਰ ਸੀ ਉਨੀਆਂ ਟਿਕਟਾਂ ਅਸੀਂ ਇੰਸ਼ੋਰ ਕਰਦੇ, ਜਿੰਨੇ ਜ਼ਿਲ੍ਹਾ ਪ੍ਰਧਾਨ ਸੀ ਉਨੇ ਇੰਸ਼ੋਰ ਕਰ ਦਿੰਦੇ, ਜਿੰਨੇ ਰਾਜ ਸਭਾ ਦੇ ਮੈਂਬਰ ਸੀ ਉਨੇ ਲੈ ਲਓ, ਸਾਰਾ ਕੁਝ ਜਿੰਨੇ ਐਮਐਲਏ ਸੀ ਉਨੇ ਲੈ ਲਓ। ਸਾਡੇ ਵੱਲੋਂ ਇੱਕੋ ਹੀ ਸ਼ਰਤ ਸੀ ਵੀ ਤੁਸੀਂ ਝੂਠੇ ਸੱਚੇ ਅਕਾਲ ਤਖਤ ਸਾਹਿਬ ਤੇ ਜਾਓ, ਜਾ ਕੇ ਸਾਡਾ ਨਾਮ ਲੈ ਕੇ ਬੇਸ਼ੱਕ ਕਹੋ ਵੀ ਜੀ ਮੇਰੇ ਸਾਥੀ ਕਹਿੰਦੇ ਆ ਵੀ ਮੈਂ ਅਕਾਲ ਤਖਤ ਦੀ ਹੁਕਮ ਦੀ ਉਲੰਘਣਾ ਕੀਤੀ, ਜੇ ਤੁਹਾਨੂੰ ਦੋਸ਼ੀ ਮੰਨ ਲੈਣ ਤਾਂ ਭਾਵੇਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੁਹਾਨੂੰ ਤੋਰ ਦੇਣ, ਜਦ ਤੱਕ ਤੁਸੀਂ ਸੁਰਖਰੂ ਨਹੀਂ ਹੁੰਦੇ ਅਸੀਂ ਤੁਹਾਡੇ ਨਾਲ ਨਹੀਂ ਆ ਸਕਦੇ।